ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਭੰਗ ਚੜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਤਿੰਨ ਪਸ਼ੂ ਵਿਕਾਊ ਆ ਇੱਕੇ ਘਰੇ। ਤੇ ਬਾਈ ਜੀ ਆਮ ਜ਼ਿਮੀਂਦਾਰਾ ਕੰਮ ਆ ਇਹਨਾਂ ਦਾ ਤੇ ਘਰੇਲੂ ਪਸ਼ੂ ਆ ਬਾਈ ਜੀ ਹਰਾਂ ਕੋਲੇ। ਇੱਕ ਝੋਟੀ ਆ ਗੱਬਣ ਤੇ ਦੂਜੀ ਦੋਸਤੋ ਐਚ ਐਫ ਵੈੜ ਆ ਤੇ ਤੀਜੀ ਸੂਈ ਸਵਾਈ ਵੈੜ ਆ ਐਚ ਐਫ। ਤਿੰਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਦੋਸਤੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਸੋ ਦੋਸਤੋ, ਲਾਈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ। ਦਿਲਬਾਗ ਵੀਰੇ, ਆਪਣੇ ਘਰ ਦੇ ਹੀ ਆ ਪਸ਼ੂ ਤਿੰਨੇ ਇਹ?
ਹਾਂ, ਘਰ ਦੇ ਆ ਜੀ।
ਤੇ ਜਿਹੜੀ ਝੋਟੀ ਕੋਲੇ ਆਪਾਂ ਖੜੇ ਆ, ਇਹਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਜੀ, ਸੂਣ ਵਾਲੀ ਹੈ ਜੀ।
ਪਹਿਲਾ ਸੂਆ ਸੂਣਾ ਇਹਨੇ ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਹਫ਼ਤਾ ਕੁ ਕੱਢ ਜੂਗੀ।
ਇੱਕ ਹਫਤਾ। ਤੇ ਬਾਈ ਸੀਮਨ ਇਹਦੇ ਕਿਹੜਾ ਲੱਗਿਆ?
ਇਹ ਆਪ ਸਰਕਾਰੀ ਸੀਮਨ ਦੀ ਹੈ ਜੀ।
ਠੀਕ ਹੈ।
ਤੇ ਆਪ ਡੇਅਰੀ ਫਾਰਮ ਹੈ।
ਦਾਰੇ ਦਾ ਲੱਗਿਆ?
ਹਾਂਜੀ ਹਾਂਜੀ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ। ਠੀਕ ਹੈ ਜੀ। ਸੋ ਤੇ ਇਹਦੀ ਮਾਂ ਨੇ ਕਿੰਨਾ ਕੁ ਦੁੱਧ ਕੱਢਿਆ ਸੀ ਤੁਹਾਡੇ ਕੋਲੇ ਬਾਈ?
ਮਾਂ ਥੱਲੇ ਸੀਗਾ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ।
ਸਤਾਰਾਂ ਅਠਾਰਾਂ ਲੀਟਰ। ਠੀਕ ਹੈ। ਲਓ ਮਿੱਤਰੋ, ਚੰਗੇ ਕੱਦ ਕਾਠ ਵਾਲੀ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਆ, ਛੋਟਾ ਛੋਟਾ ਸਿੰਗ ਆ ਤੇ ਮੋਹਰਾ ਕੈਟਾਗਰੀ 'ਚ ਪੈਂਦੀ ਆ ਦੋਸਤੋ। ਰਾਜੀ ਪਲੀ ਚੰਗੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ ਆ। ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ ਪਿਛਲੇ ਪਾਸਿਓਂ, ਥਣ ਬਹੁਤ ਚੰਗਾ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜਿਹੜੀ ਜੱਜਮੈਂਟ ਕਰਾਉਣੇ ਆ। ਲਓ ਵੀ ਮਿੱਤਰੋ, ਥਣ ਬਹੁਤ ਚੰਗਾ ਲੱਗਿਆ, ਮੋਟਾ ਮੋਟਾ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਤੁਸੀਂ ਦੇਖ ਸਕਦੇ ਹੋ, ਠੀਕ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਉਹ ਕਰਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ, ਬਿਲਕੁਲ ਸੇਮ ਸਾਈਜ਼ ਆ ਦੋਨਾਂ ਪਾਸਿਆਂ ਤੋਂ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚੁਆਈ ਵਾਲਾ, ਚੰਗਾ ਕੱਦ ਕਾਠ ਆ। ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦੇ ਸੀਮਨ ਤੋਂ ਇਹ ਗੱਭਣ ਆ ਦੋਸਤੋ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਹੌਲੀ ਬਾਈ। ਲਓ ਵੀ ਸੱਜਣੋ, ਦਿਖਾ ਦਿੰਨੇ ਆ ਤੁਹਾਨੂੰ। ਚੰਗੀ ਚਮਕ ਦਮਕਾ, ਰਾਜੀ ਪਲੀ ਬਹੁਤ ਆ ਦੋਸਤੋ, ਕਿਉਂਕਿ ਸੇਵਾ ਬਾਈ ਹਰਾਂ ਦੀ ਚੰਗੀ ਹੈ। ਮੋੜ ਲਓ ਬਾਈ।
ਹਵਾਨਾ ਦੋਸਤੋ ਚੰਗਾ, ਬਿਲਕੁਲ ਪੱਧਰਾ ਹਵਾਨਾ ਤੇ ਚੰਗੇ ਕੱਦ ਕਾਠ 'ਚ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਜਿਹਦੇ ਝੋਟੀ ਪਸੰਦ ਹੋਈ ਤਾਂ ਮੁੱਲ ਬਾਈ ਜੀ ਫੋਨ ਤੇ ਕਰ ਲੈਣਗੇ। ਇਸ ਤੋਂ ਅੱਗੇ ਐਚ ਐਫ ਵੈੜ ਆ ਇੱਕ ਗੱਬਣ, ਇਹਦੇ ਬਾਰੇ ਦੱਸਿਓ ਬਾਈ ਜੀ।
ਪਹਿਲਾ ਸੂਆ ਬਾਈ ਜੀ ਇਹ।
ਪਹਿਲਾ ਸੂਆ ਸੂਣਾ ਇਹਨੇ, ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਾਂਜੀ। ਇਹ ਦੋ ਚਾਰ ਦਿਨ ਕੱਢੂਗੀ।
ਦੋ ਚਾਰ ਦਿਨ ਕੱਢੂਗੀ। ਤੇ ਕਿਹੜਾ ਸੀਮਨ ਲੱਗਿਆ ਬਾਈ, ਪਤਾ ਹੈ ਕੋਈ?
ਸੀਮਨ ਇਹਦੇ ਚਾਲੀ ਇੱਕ ਸੌ ਸਤਾਈ ਲੱਗਣੀ।
ਚਾਲੀ ਇੱਕ ਸੌ ਸਤਾਈ ਦਾ।
ਹਾਂਜੀ।
ਠੀਕ ਆ ਜੀ। ਤੇ ਦੁੱਧ ਕਿੰਨਾ ਪਾ ਦੂ ਬਾਈ ਪਹਿਲੇ ਸੂਏ?
ਉਹ ਤਾਂ ਜੀ ਅਗਲੇ ਦੀ ਸੇਵਾ ਦਾ ਕੀ ਕਹਿਣਾ,
ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਸੇਵਾ ਦਾ ਦੁੱਧ ਆ।
ਅਗਲੇ ਨੇ ਆਪਦੀ ਸਮਝ ਨਾਲ ਵੇਖ ਕੇ ਲੈਣੀ ਹੈ।
ਬਿਲਕੁਲ ਜੀ ਬਿਲਕੁਲ। ਥਣ ਹਵਾਨਾ ਬਹੁਤ ਹੀ ਸਾਫ਼ ਸੁਥਰਾ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ, ਦੋਨਾਂ ਪਾਸਿਆਂ ਤੋਂ ਬਿਲਕੁਲ ਪੱਧਰਾ ਥਾਣਾ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਾਨਦਾਰ ਥਾਣਾ ਦੋਸਤੋ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਕੱਦ ਕਾਠ ਚੰਗਾ ਹੈ, ਪਿੱਠ ਪੁੜੀ ਦੀ ਬਹੁਤ ਸਾਫ਼ ਆ, ਸਿੱਧੀ ਰੀੜ੍ਹ ਦੀ ਹੱਡੀ ਆ ਦੋਸਤੋ। ਵੀ ਸੱਜਣੋ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਮੋਟਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ। ਥੋੜੀ ਧੁੱਪ ਆ ਦੋਸਤੋ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ ਹੌਲੀ ਹੌਲੀ। ਲਓ ਵੀ ਸੱਜਣੋ, ਬਹੁਤ ਪੱਧਰਾ ਹਵਾਨਾ ਤੇ ਫਸਿਆ ਹੋਇਆ ਹਵਾਨਾ ਖੁੱਚਾਂ ਦੇ ਉਤਲੇ ਪਾਸੇ ਦਾ। ਲਓ ਵੀ ਸੱਜਣੋ, ਬਹੁਤ ਹੀ ਜ਼ਿਆਦਾ ਪੱਧਰਾ ਹਵਾਨਾ ਤੇ ਸੋਹਣਾ ਥਣ ਲੱਗਿਆ। ਲੈ ਚਲੋ ਆ ਕੇ ਦੇਖੋਗੇ ਦੋਸਤੋ ਤਾਂ ਤੁਹਾਡੇ ਬਿਲਕੁਲ ਵੈੜ ਪਸੰਦ ਆਊਗੀ। ਪਹਿਲਾ ਸੂਆ, ਚੰਗਾ ਸੀਮਨ ਲੱਗਿਆ ਦੋਸਤੋ। ਅੱਛਾ, ਇਹਦਾ ਵੀ ਮੁੱਲ ਬਾਈ ਫਿਰ ਫੋਨ ਤੇ ਹੀ, ਕੀ ਮੁੱਲ ਰੱਖਣਾ ਬਾਈ ਫਿਰ ਇਹਦਾ?
ਇਹਦਾ ਜੀ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ। ਮਾਨਤਾਨ ਹੋ ਜੂ ਬਾਈ?
ਮਾੜਾ ਮੋਟਾ ਹੋ ਜਾਊ।
ਠੀਕ ਹੈ ਜੀ। ਲਓ ਵੀ ਮਿੱਤਰੋ, ਅੱਸੀ ਹਜ਼ਾਰ ਬਾਈ ਨੇ ਮੁੱਲ ਕੀਤਾ ਇਹਦਾ ਤੇ ਮਾੜਾ ਮੋਟਾ ਮਾਨਤਾਨ ਜਿਹੜਾ ਬਣਦਾ ਤੁਹਾਡਾ ਇਹਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ। ਇਸ ਤੋਂ ਅੱਗੇ ਬਾਈ ਜੀ ਆਹ ਵੈੜ ਆ, ਇਹ ਕਿੰਨਵਾਂ ਸੂਆ ਹੈ?
ਇਹ ਹੈਗੀ ਹੈ ਜੀ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਵੀ ਆ। ਕਿੰਨੇ ਕੁ ਦਿਨ ਹੋ ਗਏ ਬਾਈ?
ਇਹਨੂੰ ਹੋ ਗਿਆ ਜੀ ਲਗਭਗ ਮਹੀਨਾ ਜੀ।
ਤੇ ਕਿੰਨਾ ਕੁ ਦੁੱਧ ਆ ਬਾਈ ਇਸ ਟਾਈਮ?
ਦੁੱਧ ਇਹਦੇ ਥੱਲੇ ਹੈਗਾ ਸੋਲਾਂ ਤੋਂ ਸਤਾਰਾਂ ਕਿੱਲੋ ਜੀ ਦੋਵਾਂ ਟਾਈਮਾਂ ਦਾ ਜੀ।
ਕੋਈ ਭਾਵੇਂ ਤਿੰਨ ਡੰਗ ਚੋ ਕੇ ਵੇਲੇ, ਚਾਰ ਡੰਗ।
ਕੋਈ ਜਿੰਨਾ ਟਾਈਮ ਮਰਜ਼ੀ ਚੋ ਲੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੁਬਾਰਾ ਬੋਲੀ ਤਾਂ ਨਹੀਂ ਹੈ ਹਜੇ?
ਨਹੀਂ ਬੋਲੀ ਨਹੀਂ।
ਲਓ ਵੀ ਸੱਜਣੋ, ਮੂੰਹ ਮੱਥਾ ਇਹਦਾ ਚੰਗਾ,
ਤੇ ਬੱਚਾ ਇਹਦਾ ਹੈ ਨਹੀਂ ਗਾ ਜੀ, ਬੱਚਾ ਸੀਗਾ ਮਰ ਗਿਆ।
ਬੱਚਾ ਹੈ ਨਹੀਂਗਾ, ਬਰੀਡ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਸੋਹਣੀ ਠੋਡੀ ਬਣੀ ਆ ਉੱਪਰਲੇ ਪਾਸੇ ਤੇ ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਲਓ ਵੀ ਮਿੱਤਰੋ, ਥਣ ਬਹੁਤ ਸੋਹਣਾ ਲੱਗਿਆ ਤੇ ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਦਿਸ ਰਹੀਆਂ ਹੋਣੀਆਂ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਬਹੁਤ ਆ। ਹਵਾਨਾ ਸਾਫ ਸੁਥਰਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਨਾੜਾਂ ਹਵਾਨੇ ਦੇ ਉੱਤੇ ਬਿਲਕੁਲ ਉੱਭਰੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਤੇ ਚੰਗੀ ਆ, ਉੱਪਰੋਂ ਵੀ ਰੀੜ੍ਹ ਦੀ ਹੱਡੀ ਸਾਫ ਸੁਥਰੀ ਸਿੱਧੀ ਆ। ਲਓ ਵੀ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ, ਬਿਲਕੁਲ ਸੇਮ ਆ, ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਸੇਮ ਆ ਦੋਸਤੋ। ਮਿਲਕ ਵੇਨ ਚੰਗੀ ਆ ਤੇ ਉਰ ਕੇ ਤੁਹਾਨੂੰ ਦਿਖਾ ਦਿੰਦੇ ਆ। ਚੰਗਾ ਕੱਦ ਕਾਠ ਆ ਜੀ, ਰੰਗ ਬਾਜ ਆ ਤੇ ਦੂਜਾ ਸੂਆ। ਲਓ ਵੀ ਮਿੱਤਰੋ, ਸਾਫ ਸੁਥਰੀ ਤੇ ਪੱਧਰੀ ਵੈੜ ਆ ਇਹ ਵੀ, ਦੋਨੇ ਬਾਹੀਆਂ ਬਿਲਕੁਲ ਪੱਧਰ। ਮੋੜ ਲਓ ਜੀ। ਬਹੁਤ ਸ਼ਾਨਦਾਰ ਵੈੜ ਆ ਦੋਸਤੋ, ਆ ਕੇ ਦੇਖੋਗੇ ਤੁਹਾਡੇ ਇਹ ਵੀ ਵੈੜ ਪਸੰਦ ਆਊਗੀ। ਬਿਲਕੁਲ ਪੱਧਰੀਆਂ ਵੈੜਾਂ ਦੋਵੇਂ। ਤੇ ਟਾਈਮ ਦੋਸਤੋ ਤੁਹਾਨੂੰ ਦਿਖਾ ਦਿੰਦਾ, ਤਿੰਨ ਵੱਜ ਕੇ ਤੇ ਪੰਜਾਹ ਮਿੰਟ ਦਾ ਟਾਈਮ ਆ। ਦੇਖ ਸਕਦੇ ਹੋ ਤੁਸੀਂ, ਤਿੰਨ ਵੱਜ ਕੇ ਪੰਜਾਹ ਮਿੰਟ ਹੋ ਗਏ ਆ ਤੇ ਹਜੇ ਦੋ ਘੰਟੇ ਚੁਆਈ ਦੇ ਟਾਈਮ 'ਚ ਪਏ ਆ। ਤੇ ਬਾਈ ਇਹਦਾ ਕੀ ਮੁੱਲ ਆ ਜੀ?
ਇਹ ਦੇ ਦਿਆਂਗੇ ਜੀ ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ, ਮਾਣ ਤਾਨ ਹੋ ਜੂ ਬਾਈ?
ਹਾਂਜੀ।
ਲਓ ਵੀ ਮਿੱਤਰੋ, ਇਹਦਾ ਮੁੱਲ ਅਠਾਹਠ ਹਜ਼ਾਰ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਤਿੰਨੇ ਜਾਨਵਰ ਪਸੰਦ ਆ ਜਾਂ ਤਿੰਨਾਂ ਚੋਂ ਕੋਈ ਵੀ ਜਾਨਵਰ ਪਸੰਦ ਆ, ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।